ਅ, ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀ ਅ, ਸੁਖਪ੍ਰੀਤ ਕ- ਉਰਫ ਲਾਡੀ ਨਾਂ ਦਾ ਇੱਕ ਪਰਸਨ ਹੈਗਾ, ਜਿਹਦੇ ਉੱਪਰ ਐਫ ਆਈ ਆਰਜ਼ ਹੈ ਐਨ ਡੀ ਪੀ ਐਸ act ਦੇ ਅੰਡਰ, ਤੇ ਇਹਨੇ ਫਿਰ ਅ, ਅ, ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਅ, ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ, ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ।
ਮੈਂ ਕਿੰਨੇ ਐਨਡੀਪੀਐਸ ਮੈਡਮ ਪਰਚੇ ਦਰਜ ਨੇ?
ਇਹਦੇ ਉੱਪਰ ਅ, ਅ, ਦੋ ਐਫ ਆਈ ਆਰਜ਼ ਨੇ ਤੇ ਹੋਰ ਵੀ I think ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਏਗਾ। ਤੇ ਅ, ਪਹਿਲਾਂ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈਆਂ ਹੈਰੋਇਨ ਦੇ ਹੀ ਮੇਨਲੀ ਉਹ ਪਰਚੇ ਹੈ, ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਅ, ਰੱਖ ਰਹੇ ਇਹਨੂੰ, ਸੋ that ਸਾਨੂੰ ਅਗਰ ਅੱਗੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੋਂ ਇਸ ਉੱਪਰ ਐਕਸ਼ਨ ਲੈਂਗੇ।
ਮੈਂ ਕਿਹੜੀ ਕਿਹੜੀ ਪ੍ਰਾਪਰਟੀ ਤੇ ਮੈਡਮ ਕਾਰਵਾਈ ਹੋ ਰਹੀ ਹੈ ਜੀ?
ਅੱਜ ਇੱਕ ਹੀ ਇੱਕ ਹੀ ਹੈਗਾ ਸੁਖਪ੍ਰੀਤ ਸਿੰਘ ਅ, ਉਰਫ ਲਾਡੀ ਦਾ ਜੋ ਕਰ
ਨਹੀਂ, ਪ੍ਰਾਪਰਟੀ ਇੱਕੋ ਹੀ ਮੈਡਮ ਉਹਦੇ?
ਕਿੰਨੀ ਕੁ ਪ੍ਰਾਪਰਟੀ ਹੈਗੀ ਹੈ ਮੈਮ?
ਇੱਕੋ ਹੀ ਇੱਕੋ ਹੀ ਹੈਗਾ, ਇੱਕੋ ਹੀ ਹੈਗਾ। ਤੇ ਇਹਨੇ ਅੱਗੇ ਜੋ ਆਪਣੇ ਘਰ ਤੋਂ ਬਾਹਰ ਅ, ਪੰਚਾਇਤੀ ਥਾਂ ਦੇ ਉੱਪਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ, ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ।
ਹੋਰ ਕਿੰਨੀ ਕੁ ਸੂਚੀ ਤਿਆਰ ਹੈ ਮੈਡਮ?
ਮੈਡਮ ਇਹ ਅਰੈਸਟ ਹੈ ਕਿ ਮੈਡਮ ਕਿੱਥੇ?
ਕਿਸੇ ਕਿੰਨੇ ਕੁ ਹੋਰ ਮੱਛਰ ਇਲਾਕੇ ਤਸਕਰ ਨੇ, ਕਿੰਨੇ ਕੁ ਹੈਗੇ ਨੇ?
ਨਹੀਂ, ਅ, ਸੂਚੀ ਨਹੀਂ ਹੁੰਦੀ ਜੀ। ਅ, ਜਿਵੇਂ ਮੈਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ, ਇਹਨਾਂ ਦੇ ਉੱਪਰ ਅਠਾਹਠ ਐਫ ਐਨਡੀਪੀਐਸ ਐਕਟ ਦੇ ਅੰਡਰ ਕਾਰਵਾਈ ਹੋ ਸਕਦੀ ਹੈ, ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ। ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ, ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਹੈ, ਤਾਂ ਫਿਰ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕੰਸਰਨ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਹੁੰਦਾ, ਕਈ ਵਾਰੀ ਗਲਾਡਾ, ਕਈ ਵਾਰ ਪੰਚਾਇਤੀ ਵਿਭਾਗ, ਫਿਰ ਉਹ ਕੰਸਰਨ ਡਿਪਾਰਟਮੈਂਟ ਉਹਦੇ ਉੱਪਰ ਐਕਸ਼ਨ ਲੈ ਸਕਦਾ ਹੈ, ਜੋ ਲੀਗਲ ਐਕਸ਼ਨ ਬਣਦਾ ਹੈਗਾ। ਪੁਲਿਸ ਅ, ਅ, ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਈ ਹੋਈ ਹੈ।
ਪੁਲਿਸ ਜ਼ਿਲ੍ਹਾ ਖੰਨਾ ਵਿੱਚ ਹੁਣ ਤੱਕ ਕਿੰਨੇ ਤੇ ਤਸਕਰਾਂ ਦੇ ਪੀਲਾ ਪੰਜਾ ਚਲਾਇਆ ਜਾ ਚੁੱਕਿਆ ਜੀ?
ਹੁਣ ਤੱਕ I think ਬਾਰਾਂ ਜਾਂ ਤੇਰਾਂ ਹੋ ਚੁੱਕਾ ਹੈ। ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਇੱਦਾਂ ਦੀ ਨਿਕਲਦੀ ਹੈ ਤਾਂ ਕੰਸਰਨ ਡਿਪਾਰਟਮੈਂਟ ਨੂੰ ਅਸੀਂ ਨੋਟੀਫਾਈ ਕਰ ਦੇਂਗੇ ਤਾਂ ਕਿ ਉਹ ਟਾਈਮਲੀ, ਐਂਡ ਕੁਝ ਪ੍ਰਾਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦੇਂਗੇ ਅਠਾਹਠ ਐਫ ਜੋ ਮੈਂ ਸੈਕਸ਼ਨ ਦੱਸਿਆ ਉਹਦੇ ਅੰਡਰ। ਤੇ ਅ, ਜੋ ਇਲੀਗਲ ਨਿਕਲਦਾ ਹੈ, ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈਗਾ, ਡਿਊ ਪ੍ਰੋਸੈਸ ਹੁੰਦਾ ਹੈ, ਉੱਥੇ ਫਿਰ ਕੰਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਹੈ। ਅ, ਜੋ ਅ ਪਰਸਨ ਹੁੰਦੇ ਜੋ ਅਕਿਊਜ਼ਡ ਹੈ, ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਅ, ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿੱਤਾ ਜਾਂਦਾ ਹੈਗਾ, ਤੇ ਨੋਟਿਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ।
ਮੈਂ
ਅ, ਹੁਣ ਤੱਕ ਅ, ਤਿੰਨ ਸੌ ਸੱਤਰ ਤੋਂ ਵਾਧੂ ਅ, ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਐਫ ਆਈ ਆਰ ਦਰਜ ਹੋ ਗਈ ਹੈ। ਉਹਨਾਂ ਦੇ ਵਿੱਚੋਂ I think ਸਾਢੇ ਚਾਰ ਸੌ ਤੋਂ ਉੱਪਰ ਅ, ਜੋ ਡਿਫਰੈਂਟ ਡਿਫਰੈਂਟ ਕੈਟਾਗਰੀ ਦੇ ਤਸਕਰ ਅਰੈਸਟ ਹੋ ਚੁੱਕੇ ਤੇ ਉਹਨਾਂ ਦੇ ਉੱਪਰ, ਉਹਨਾਂ ਦੀ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਲਿੱਤਾ ਜਾ ਚੁੱਕਾ ਹੈ। ਤੇ ਬਾਕੀ ਵੀ ਅ, ਕ- ਜੋ ਐਕਸ਼ਨ ਬਣਦਾ ਹੈਗਾ, ਕੁਝ ਇੱਦਾਂ ਦੇ ਹੁੰਦੇ ਜੋ ਪੁਰਾਣੇ ਟਾਈਮ 'ਚ ਕ- ਕੰਮ ਕਰਦੇ ਸੀਗੇ ਤੇ ਹੁਣ ਉਹਨਾਂ ਨੇ ਛੱਡਤਾ ਹੈਗਾ, ਤੇ ਉਹਨਾਂ ਦੇ ਉੱਪਰ ਫਿਰ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਕਰਦੇ। ਤੇ ਕੁੱਲ ਮਿਲਾ ਕੇ I think ਪੰਜ ਸੌ ਤੋਂ ਉੱਪਰ ਇੱਦਾਂ ਦੇ ਪਰਸਨ ਹੈ ਜਿਨ੍ਹਾਂ ਦੇ ਉੱਪਰ ਕੁਝ ਨਾ ਕੁਝ ਕੈਟਾਗਰੀ, ਕੁਝ ਨਾ ਕੁਝ ਐਕਸ਼ਨ ਹੋ ਚੁੱਕਾ ਹੈ।
ਕੀ ਪਿੰਡ ਆ।
ਇਹ ਜਿਹੜੀ ਇਹ ਜਗ੍ਹਾ ਵਾ,
ਅੱਜ ਕਾਰਵਾਈ ਜਿਹੜੀ ਕੀਤੀ ਗਈ ਹੈ, ਤੁਹਾਡੀ ਜਗ੍ਹਾ ਦੇ ਉੱਤੇ ਹੋਈ ਹੈ?
ਹਾਂਜੀ।
ਕੀ ਹੈ?
ਨਹੀਂ ਜੀ, ਵੇਚਦਾ ਨਹੀਂ ਸੀ, ਖਾਂਦਾ ਜ਼ਰੂਰ ਸੀਗਾ।
ਕੀ ਨਾਮ ਹੈ ਤੁਹਾਡੇ ਬੇਟੇ ਦਾ?
ਸੁਖਪ੍ਰੀਤ ਆ ਜੀ।
ਹੂੰ ਕੋਈ ਮਾਮਲਾ ਵੀ ਦਰਜ ਹੈ ਉਹਨਾਂ ਤੇ ਪਹਿਲਾਂ ਕੋਈ?
ਖਾਂਦਾ ਜ਼ਰੂਰ ਸੀਗਾ ਜੀ, ਵੇਚ ਜੀ ਹੋਇਆ ਸੀ, ਹਾਂਜੀ, ਜਦੋਂ ਮੁੰਡਿਆਂ ਨਾਲ ਫਿਰਿਆ ਸੀਗਾ, ਹੋਇਆ ਹੀ ਸੀਗਾ।
ਕਿੰਨੇ? ਕਿਸ ਚੀਜ਼ ਦਾ ਸੀਗਾ?
ਜੀ? ਜਦੋਂ ਉਹਨਾਂ ਚਿੱਟੇ ਵਾਲੇ ਖਾਂਦਾ ਸੀਗਾ ਨਾਲ, ਆਪਾਂ ਇਹ ਨਹੀਂ ਕਹਿੰਦੇ ਨਹੀਂ ਖਾਂਦਾ।
ਇਹ ਜਗ੍ਹਾ ਤਾਂ ਪੰਚਾਇਤੀ ਦੱਸੀ ਜਾ ਰਹੀ ਹੈ ਵੀ ਇੱਥੇ ਉਹ ਆ।
ਨਹੀਂ ਵੀਰ ਜੀ, ਪੰਚਾਇਤੀ ਨਹੀਂ ਹੈਗੀ, ਸਾਡੀ
ਹੂੰ
ਤੁਹਾਡੇ ਕੋਲ ਕੋਈ ਰਿਕਾਰਡ ਹੈਗਾ ਵਾ ਇਹਦੀ ਜਗ੍ਹਾ ਦਾ?
ਲਈ ਹੋਈ। ਹਾਂਜੀ, ਲਿਆ ਇਹਨਾਂ ਤੋਂ, ਜਿਨ੍ਹਾਂ ਤੋਂ ਲਿਆ ਸੀ ਜਗ੍ਹਾ, ਸਹੁਰੇ ਨੇ ਲਈ ਆ ਜੀ। ਮੈਂ ਤਾਂ ਆਪ ਕਿਸੇ ਦੇ ਆਈ ਹੋਈ ਆ, ਮੈਨੂੰ ਕੀ ਪਤਾ ਵਾ।
ਕਿੰਨੀ ਕੁ ਜਗ੍ਹਾ ਇਹ ਜਿਹੜੀ
ਛੇ ਸਾਢੇ ਛੇ ਮਰਲੇ ਆ ਜੀ।
ਇਹ ਸਾਢੇ ਛੇ ਮਰਲੇ ਹੈਗੀ ਹੈ ਜੀ ਇੰਨੀ ਕੁ ਜਗ੍ਹਾ?
ਇਹ ਨਹੀਂ ਹੈਗੀ ਜੀ, ਇਹ ਤਾਂ ਖੂਹ ਦੀ ਆ ਜਿਹੜੀ ਸਾਡੀ ਆਪਣੀ ਖਰੀਦੀ ਹੋਈ ਆ, ਸਾਢੇ ਛੇ ਮਰਲੇ ਆ ਜੀ।
ਇਹ ਕਿਹਦੀ ਜਗ੍ਹਾ ਵਾ?
ਨਹੀਂ, ਇਹ ਜਗ੍ਹਾ ਤੇ ਤੁਸੀਂ ਬਣਾਈ ਸੀਗੀ ਇਹ ਡੰਗਰਾਂ ਇਹ ਤੁਸੀਂ ਬਣਾਈ ਸੀ ਇਹ?
ਨਹੀਂ ਜੀ, ਮੇਰੇ ਸਹੁਰੇ ਇਹ ਡੰਗਰ, ਹਾਂਜੀ ਮੈਂ ਬੰਨ੍ਹਦੀ, ਹਾਂਜੀ ਮੈਂ ਬੰਨ੍ਹਦੀ ਸੀ ਜੀ।
ਇਹ ਪੰਚਾਇਤ ਦੀ ਹੈ ਜਗ੍ਹਾ ਜਾਂ ਇਹ ਵੀ ਤੁਸੀਂ ਵਿੱਚ ਲਿੱਤੀ ਹੋਈ ਹੈ?
ਮੈਨੂੰ ਨਹੀਂ ਪੰਚਾਇਤ ਦੀ, ਐਂ ਤਾਂ ਸਾਰੇ ਪਾਸੇ ਪਈ ਆ, ਮੈਂ ਖਾਲੀ ਸੀ, ਚੱਲ ਡੰਗਰ ਬੰਨ੍ਹ ਲੈਂਦੀ ਸੀ।
ਖੋਲ੍ਹਣੀਆਂ ਪਹਿਲਾਂ ਢਾਹ ਲਈਆਂ ਸੀ ਤੁਸੀਂ?
ਨਹੀਂ ਜੀ, ਹਾਂਜੀ ਢਾਤੀਆਂ ਸੀਗੀਆਂ, ਜਿੱਦਣ ਦਾ ਕਿਹਾ ਢਾਤੀਆਂ ਸੀਗੀਆਂ ਜੀ।
ਪਹਿਲਾਂ ਹੀ ਢਾਈਆਂ ਹੋਈਆਂ ਸੀਗੀਆਂ ਜੀ।
ਹਾਂਜੀ ਹਾਂਜੀ ਢਾਤੀਆਂ ਸੀਗੀਆਂ।